ਦਾਸ ਨਰਿੰਦਰ ਸਿੰਘ, 4 ਨੰਬਰ ਅਖੰਡ ਪਾਠੀ, ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ।
ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਸੀ, ਵੀਡੀਓ ਵੀ ਵਾਇਰਲ ਹੋਈ ਸੀ।
ਹਾਂਜੀ।
ਉਸ ਤੋਂ ਬਾਅਦ ਅੱਜ ਮੋਟਰਸਾਈਕਲ ਮਿਲਿਆ ਜੀ ਤੁਹਾਨੂੰ?
ਹਾਂਜੀ।
ਉਹ ਨਹੀਂ ਮਿਲਿਆ।
ਉਹ ਤੇ ਮਿਲਿਆ, ਨਵਾਂ ਦਵਾਤਾ ਜੀ।
ਹਾਂਜੀ।
ਇਹਨਾਂ ਕੋਲ ਉਹ ਮਿਲ ਗਿਆ, ਪ੍ਰਸ਼ਾਸਨ ਨੇ ਲੱਭਤਾ
ਨਹੀਂ ਜੀ ਨਹੀਂ, ਉਹ ਜਿਹੜਾ ਮੋਟਰਸਾਈਕਲ ਗਵਾਚਾ ਉਹ ਤੇ ਹਲੇ ਮੈਨੂੰ ਮਿਲਿਆ ਨਹੀਂ ਆ। ਤੇ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਗਦਲੀ, ਜੋ ਕਿ ਕੌਮ ਦੇ ਹੀਰੇ ਨੇ, ਜਿਨ੍ਹਾਂ ਨੇ ਇੱਕ ਗਰੀਬ ਦੀ ਬਾਂਹ ਫੜੀ ਆ। ਤੇ ਚਲੋ ਹੋਰ ਤੇ ਕਿਸੇ ਨੇ ਮੇਰੀ ਕਿਸੇ ਨੇ ਬਾਂਹ ਫੜੀ ਨਹੀਂ ਆ। ਮੈਂ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਗਦਲੀ ਜੀ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਮੇਰਾ ਇੰਨਾ ਮਾਣ ਸਨਮਾਨ ਕੀਤਾ।
ਜੱਟ ਸਿੰਘ ਟਰਸਟ।
ਇਹ ਅੱਗੇ ਵੀ ਪਾਠੀ ਸਿੰਘਾਂ ਦੀ ਬੜੀ ਸੇਵਾ ਕਰਦੇ ਆਏ ਨੇ। ਲੋਕਡਾਊਨ ਦੌਰਾਨ ਕਈਆਂ ਦੇ ਘਰ ਬਣਾਏ ਨੇ, ਕਈਆਂ ਨੂੰ ਰਾਸ਼ਨ, ਕਈਆਂ ਦੇ ਧੀਆਂ ਤੱਕ ਦੇ ਕਾਰਜ ਕਰਾਏ ਨੇ। ਕਿਸ ਤਰ੍ਹਾਂ ਦੀ ਇਹ ਚੀਜ਼ ਨੂੰ?
ਮੈਂ ਇਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਜਾਣਦਾ ਜੀ। ਇਹਨਾਂ ਨੇ ਲੋਕਡਾਊਨ ਦੇ ਵਿੱਚ ਵੀ, ਬਾਕੀਆਂ ਦਾ ਤਾਂ ਮੈਨੂੰ ਚਲੋ ਪਤਾ ਨਹੀਂ ਹੈ, ਮੈਨੂੰ ਆਪਣਾ ਪਤਾ ਹੈ ਕਿ ਲੋਕਡਾਊਨ ਦੇ ਵਿੱਚ ਵੀ ਇਹਨਾਂ ਨੇ ਬੜਿਆਂ ਨੂੰ, ਅਖੰਡ ਪਾਠੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਜਿਨ੍ਹਾਂ ਨੂੰ ਵੀ ਲੋੜ ਸੀ ਰਾਸ਼ਨ ਦੀ, ਪੈਸੇ ਧੇਲੇ ਦੀ, ਇਹਨਾਂ ਨੇ ਮਦਦ ਕੀਤੀ ਹੈ। ਅਗਾਂਹ ਧੀਆਂ ਦੇ ਕਾਰਜ ਸਵਾਰਦੇ ਰਹੇ ਨੇ। ਅਗਾਂਹ ਆਉਣ ਵਾਲੇ ਸਮੇਂ ਵਿੱਚ ਵੀ ਮਹਾਰਾਜ ਇਹਨਾਂ ਨੂੰ ਸੰਪੂਰਨ ਦੇਹ ਅਰੋਗਤਾ ਤੰਦਰੁਸਤੀ ਦਾਤ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਦੇਸ਼ ਕੌਮ ਪੰਥ ਦੀ ਸੇਵਾ ਕਰਦੇ ਰਹਿਣ ਜੀ।
ਕੀ ਜਾਣਦਾ ਬਾਬਾ ਜੀ, ਤੁਹਾਡੇ ਜੋ ਦੁਬਾਰਾ ਮੋਟਰਸਾਈਕਲ ਨਹੀਂ ਲਿਆ ਜਾਣਾ ਜੇ ਨਾ ਬਾਬਾ ਜੀ ਅੱਜ ਭਾਈ ਸਾਹਿਬ ਦਿੰਦੇ ਮੋਟਰਸਾਈਕਲ?
ਨਹੀਂ ਜੀ ਨਹੀਂ, ਇਹ ਤਾਂ ਬਹੁਤ ਮੁਸ਼ਕਲ ਹੀ, ਮੇਰੇ ਕੋਲ ਤਾਂ ਸਾਈਕਲ ਨਹੀਂ ਹਲੇ ਲਿਆ ਜਾਣ ਡਿਆ ਸੀ ਤੇ ਮੋਟਰਸਾਈਕਲ ਤੇ ਬਹੁਤ ਦੂਰ ਦੀ ਗੱਲ ਹੀ ਹੈ ਮੇਰੇ ਕੋਲ।